ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ। ਠੀਕ ਹੈ ਜੀ। ਬਾਈ ਜੀ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਆ, ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਕਰਦੇ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਛੀਕੇ ਆ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ।
ਠੀਕ ਹੈ ਜੀ।
ਇਹ ਮੋਗਾ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆ।
ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਵੀਰੇ?
ਨੇੜੇ ਵੀਰੇ ਬਿਲਾਸਪੁਰ ਆ ਇੱਧਰ ਮੋਗੇ ਸਾਈਡ, ਇਧਰੋਂ ਆਪਣਾ ਹਿੰਮਤਪੁਰਾ ਟੱਲੇਵਾਲ ਬਰਨਾਲੇ ਸਾਈਡ ਤੋਂ।
ਹਾਂਜੀ। ਠੀਕ ਹੈ ਜੀ।
ਹਾਂ।
ਹਾਂਜੀ ਵੀਰ ਜੀ, ਆਪਣੇ ਕੋਲ ਗਾਵਾਂ ਕਿੰਨੀਆਂ ਅੱਜ ਵਿਕਾਊ?
ਗਾਈਆਂ ਵੀਰੇ ਦੋ ਆ, ਇੱਕ ਤਾਂ ਚਾਰ ਦੰਦ ਬੱਸੀ ਆ, ਸੂਈ ਸਵਾਈ ਆ, ਪਰਸੋਂ ਰਾਤ ਨੂੰ ਸੂਈ ਆ ਤੇ ਇਸ ਟਾਈਮ ਬੌਲੇ ਚ ਆ।
ਹਾਂਜੀ। ਠੀਕ ਹੈ ਜੀ।
ਆਹ ਵੈੜ ਸੂਣ ਵਾਲੀ ਆ, ਦਸ ਪੰਦਰਾਂ ਦਿਨ ਲੈਂਦੀ ਆ ਵੈੜ ਇਹ।
ਠੀਕ ਹੈ ਜੀ।
ਇਹ ਕੱਚੀ ਆ ਥੋੜੀ ਜਿਹੀ, ਨਾਲ ਮੈਂ ਕਿਹਾ ਚੱਲ ਵੀਡੀਓ 'ਚ ਹੀ ਦਿਖਾ ਦਿੰਨੇ ਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਦੀ।
ਪਹਿਲੀ ਬੱਸੀ ਵੀਰੇ ਇਹ ਮੂੰਹੋਂ ਚਾਰ ਦੰਦ ਆ, ਬਕਾਇਦਾ ਤੁਹਾਨੂੰ ਦੰਦ ਵੀ ਪੱਟ ਕੇ ਦਿਖਾ ਦਿੰਨੇ ਆ।
ਹਾਂਜੀ। ਦਿਖਾ ਦਿਓ ਜੀ, ਦਿਖਾ ਦਿਓ।
ਇੱਕ ਮਿੰਟ ਖੋਲ।
ਆਹ ਲਓ ਜੀ, ਦੰਦ ਦੇਖ ਸਕਦੇ ਹੋ, ਥੋੜਾ ਜਿਹਾ ਕਰਦੀ ਆ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਠੀਕ ਹੈ। ਤੋਰ ਦਿਓ ਜੀ, ਲੰਮੀ ਤੋਰ ਦਿਓ ਮਾੜੀ ਜੀ। ਪਹਿਲੇ ਸੂਏ ਸੂਏ ਭਰਾ ਇਹ?
ਪਹਿਲੇ ਸੂਏ ਸੂਈ ਆ ਵੀਰੇ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ। ਤੇ ਰੇਟ ਭਰਾ ਜਾਇਜ਼ ਜਿਹਾ ਦੱਸ ਦਿਓ ਬਸ, ਦੇਣ ਲੈਣ ਜੀ ਵਾਲਾ ਕੰਮ।
ਰੇਟ ਵੀਰੇ ਇਹਦਾ ਦੇਣ ਲੈਣ ਜਾਂ ਸੱਠ ਹਜ਼ਾਰ ਮੰਗਦੇ ਆ, ਮਾਨ ਤਾਨ ਥੋੜਾ ਬਹੁਤਾ ਕਰ ਦਿਆਂਗੇ ਮੌਕੇ ਤੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਬੱਸਾ ਮਗਰ ਆ, ਬਾਰਾਂ ਤੇਰਾਂ ਲੀਟਰ ਹੁਣ ਬਹੁਤ ਸਟਾਰਟ ਆ ਬ- ਬੱਸੀ, ਸਤਾਰਾਂ ਅਠਾਰਾਂ ਲੀਟਰ ਕੱਢ ਜੂਗੀ।
ਠੀਕ ਹੈ ਜੀ। ਠੀਕ ਹੈ ਜੀ। ਫੇਸ ਬਿਊਟੀ ਦੇਖ ਸਕਦੇ ਹੋ ਜੀ। ਬਾਕੀ ਬੱਸਾ ਦੇਖ ਸਕਦੇ ਹੋ, ਨਾੜੂਆ ਨਾਲ ਆ ਬੱਸੇ ਦਾ, ਚੈੱਕ ਕਰ ਸਕਦੇ ਹੋ, ਦਿਖਾਈ ਦਿੰਦੇ ਤੁਹਾਨੂੰ ਨੇੜੇ ਕਰਕੇ। ਠੀਕ ਹੈ ਜੀ, ਦੇਖ ਸਕਦੇ ਹੋ ਨਾੜੂਆ। ਹਾਂਜੀ ਬਾਈ ਜੀ, ਰੇਟ ਬਾਈ ਨੇ ਸੱਠ ਹਜ਼ਾਰ ਮੰਗਿਆ। ਹਾਂਜੀ ਬਾਈ, ਧਾਰਾਂ ਮਾਰ ਕੇ ਦਿਖਾ ਦਿਓ ਜੀ। ਲਓ ਜੀ।
ਧਾਰ ਤਾਂ ਵੀਰੇ ਪੂਰੀ ਇੱਕ ਨੰਬਰ ਧਾਰ ਆ ਯਾਰ ਬੱਸੀ ਦੀ, ਨਾ ਹਿੱਲੇ ਨਾ ਚੱਲੇ, ਕੋਈ ਮਤਲਬ ਹੀ ਨਹੀਂ ਬੱਸੀ ਨੂੰ, ਜਿਵੇਂ ਮਰਜ਼ੀ ਲਬਰਾਈ ਚੱਲੋ।
ਠੀਕ ਹੈ ਜੀ। ਠੀਕ ਹੈ। ਮਾਨ ਤਾਨ ਬਾਈ ਹੋ ਜੀ ਕਰ ਦੇਗਾ ਪੂਰਾ ਫੁੱਲ।
ਸੱਠ ਚੋਂ ਮਾੜਾ ਮੋਟਾ ਮਾਨ ਤਾਨ ਤਾਂ ਕਰਾਂਗੇ ਬਾਈ ਬੰਦੇ ਦਾ, ਬੱਸੀ ਬੜੀ ਚੰਗੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ, ਧਾਰਾਂ ਦੇਖੋ ਇਹ ਪੈਂਦੀਆਂ।
ਲੈ
ਠੀਕ ਹੈ ਜੀ।
ਇੱਕ ਪਰਸੈਂਟ ਦਾ ਨੁਕਸ ਨਹੀਂ, ਸੀਲ ਠੰਡੀ ਦੇਖ ਲਓ ਹੁਣ, ਬਿਨਾਂ ਨਿਆਣੇ ਤੋਂ ਬਿਨਾਂ ਜਿਵੇਂ ਮਰਜ਼ੀ ਕੋਈ ਪਾਸ ਕਰੀ ਚੱਲੇ, ਪੂਛ ਚੱਕ ਲੈਂਦੀ ਐ, ਨਹੀਂ ਕੋਈ ਗੱਲ।
ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਠੰਡੀ ਸੀਲ ਗਾਂ ਤੋਰ ਕੇ ਦਿਖਾਤੀ ਬਾਈ ਨੇ, ਬਾਈ ਨੇ ਜ਼ਰੂਰ ਕਨੈਕਟ।
ਬਾਕੀ ਪਹਿਲਾਂ ਨਬੈੜਾ ਬਾਈ ਜਿਹੜੇ ਬੰਦੇ ਨੇ ਘਰੇ ਰੱਖਣੀ ਆ ਨਾ, ਉਹ ਦੋ ਦੋ ਤਿੰਨ ਸੂਏ ਪੀ ਸਕਦਾ ਇਹਦੇ।
ਠੀਕ ਹੈ ਜੀ, ਠੀਕ ਹੈ। ਬਾਕੀ ਲੇਵਾ ਲੂਵਾ ਟੌਪ ਦਾ ਲੇਵਾ।
ਇੱਕ ਤਾਂ ਹੁੰਦੀ ਆ ਵੀ ਪੱਕੀ ਗਾਂ ਹਨਾ।
ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਵੀਰੇ ਇਹ ਤੀਜੇ ਸੂਏ ਸੂੰਦੀ ਆ, ਮਾਲਕਾਂ ਦਾ ਤੀਹ ਬੱਤੀ ਦਾ ਰਿਕਾਰਡ ਦੱਸਿਆ ਹੋਇਆ ਵੀ ਦੁੱਧ ਦਿੱਤਾ ਪਹਿਲਾਂ ਦੂਜੇ ਸੂਏ 'ਚ।
ਹਾਂਜੀ। ਠੀਕ ਹੈ ਜੀ।
ਹੁਣ ਇਹਦਾ ਆਹ ਕਰਮਾਂ ਵਾਲੀ ਹਜੇ ਦਸ ਪੰਦਰਾਂ ਦਿਨ ਲੈਂਦੀ ਆ, ਇਹਨੂੰ ਵੀ ਆਪਾਂ ਤੋਰ ਕੇ ਦਿਖਾ ਦਿੰਨੇ ਆ।
ਠੀਕ ਹੈ ਜੀ। ਤੋਰ ਦਿਓ ਜੀ, ਤੋਰ ਦਿਓ।
ਕੱਦ ਕੁੱਦ ਤੋਂ ਫੁੱਲ ਆ ਪੂਰਾ।
ਦਸ ਪੰਦਰਾਂ ਦਿਨ ਲੈ ਜੀ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਲਓ ਜੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਪਈਆਂ। ਪਿਛਲੇ ਸੂਏ ਤੀਹ ਬੱਤੀ ਲੀਟਰ ਦਿੱਤਾ ਵੀਰੇ ਇਹਦਾ।
ਤੀਹ ਬੱਤੀ ਵੀਰੇ, ਤੀਹ ਬੱਤੀ ਗਾਂ।
ਰੋਕ ਲਓ ਜੀ, ਰੋਕੋ ਮਾੜਾ ਜਿਹਾ, ਦਿਖਾ ਦੀ ਇੱਥੇ ਇੱਕ ਮਿੰਟ। ਲੇਵਾ ਦੇਖ ਸਕਦੇ ਤੁਸੀਂ, ਦੇਖ ਸਕਦੇ ਭਰਾ। ਠੀਕ ਹੈ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਤੇ ਰੇਟ ਭਰਾ ਜਾਇਜ਼ ਆ?
ਰੇਟ ਵੀਰੇ ਇਹਦਾ ਪਝੱਤਰ ਹਜ਼ਾਰ ਆ ਯਾਰ।
ਪਝੱਤਰ ਹਜ਼ਾਰ ਰੇਟ ਆ ਭਰਾ।
ਹਾਂ ਹਾਂ।
ਫੇਸ ਬਿਊਟੀ ਦੇਖ ਸਕਦੇ ਹੋ, ਸੋਹਣੀ ਆ ਵੈੜ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਦਿਨ ਬਾਈ ਜੀ ਕਹਿੰਦਾ ਹਲੇ ਵੱਧ ਲੈ ਜੂ। ਠੀਕ ਆ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ ਇਹਨੂੰ ਪੈਂਦਾ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.